ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਰੇ, ਅੱਜ ਹੈਗੀ ਆ ਛੇ ਜੂਨ, ਪਰ ਆਪਣਾ ਜਿਹੜਾ ਇਹ ਖੇਤ ਹੈਗਾ, ਆਪਣਾ ਬੇਟਾਂ ਵਾਲੀ ਕਣਕ ਸੀਗੀ, ਆਲੂ ਵਾਲੇ ਚ ਕਣਕ ਲਾਈ ਹੋਈ ਸੀਗੀ ਉਹ ਆ, ਕਿਉਂਕਿ ਆਪਾਂ ਕਣਕ ਇੰਨੀ ਕੀ ਹੀ ਲਾਈ ਸੀਗੀ। ਮੰਨ ਲਓ ਵੀ ਜਿਹੜੀ ਆਮ ਕਣਕ ਆ, ਵੈਸੇ ਢਾਈ ਕਿੱਲੇ ਆਪਣੇ ਕੋਲ ਆਰਗੈਨਿਕ ਵੀ ਹੁੰਦੇ ਆ, ਉਹ ਤੋਂ ਬਿਨਾ ਸਿਰਫ ਇਹ ਸਵਾ ਦੋ ਕਿੱਲਿਆਂ ਤੋਂ ਘੱਟ ਸੀਗਾ ਥਾਂ, ਇੰਨੀ ਕਣਕ ਸੀ। ਲਗਭਗ ਮਹੀਨੇ ਤੋਂ ਉੱਪਰ ਹੋ ਗਿਆ ਹੈਗਾ ਵੀ ਆਪਣਾ ਵਾਹ ਕੇ ਖੁੱਲਾ ਛੱਡਿਆ ਹੋਇਆ ਹੈਗਾ, ਕੋਈ ਪਾਣੀ ਨਹੀਂ, ਕੋਈ ਰੌਣੀ ਨਹੀਂ, ਠੀਕ ਆ। ਅੱਜ ਆਪਾਂ ਇਹਨੂੰ ਸੁਹਾਗਾ ਦੇ ਕੇ ਇਸ ਲੇਜ਼ਰ ਲੈਵਲ ਕੰਪਿਊਟਰ ਕਰਾਹਾ ਆਪਾਂ ਮੰਨ ਲਓ ਵੀ ਕਰਵਾਵਾਂਗੇ। ਤੇ ਕੋਈ ਵੀ ਦੇਖ ਲਓ ਵੀ ਤੁਹਾਨੂੰ ਕਿਤੇ ਵੀ ਹੁਣ ਜਿਹੜਾ ਨਾੜ ਹੈਗਾ, ਨਾੜ ਬਿਲਕੁਲ ਗਲਿਆ ਹੋਇਆ ਮਿਲ ਰਿਹਾ ਹੈਗਾ। ਇਹ ਆ ਪਿਆ ਹੈਗਾ ਸਾਰਾ, ਇਹ ਖਤਮ ਹੋਇਆ ਪਿਆ, ਭੁਰੀ ਜਾਂਦਾ ਐਦਾਂ ਹੀ ਧੁੱਪ ਨਾਲ, ਕੁਛ ਮਿੱਟੀ ਦੇ ਵਿੱਚ, ਕੁਛ ਧੁੱਪ ਨਾਲ, ਇਹ ਬਿਲਕੁਲ ਖਤਮ ਹੋ ਗਿਆ। ਤੇ ਬਹੁਤ ਆਪਾਂ ਇਕੱਲੇ ਕਰਚੇ ਨਹੀਂ ਸੀ, ਇਕੱਲੇ ਜਿੱਥੋਂ ਜਿੱਥੋਂ ਦੀ ਮਸ਼ੀਨ ਦੀ ਪਰਾਲੀ ਮੰਨ ਲਓ ਵੀ ਲਿੱਦ ਛਿੱਟੀ ਹੋਈ ਸੀਗੀ, ਨਾੜ ਛਿੱਟੀ ਹੋਈ ਸੀ, ਉੱਥੋਂ ਉੱਥੋਂ ਦੀ ਬਣਾਈ ਸੀਗੀ। ਤੇ ਖਾਲੀਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਨਾੜ ਰਹਿ ਗਿਆ ਸੀਗਾ ਕਣਕ ਦਾ। ਆਪਾਂ ਉਦਾਂ ਹੀ ਬਾਤ ਆ ਵੀ ਇਹ ਬਿਲਕੁਲ ਵੀ ਪ੍ਰੋਬਲਮ ਨਹੀਂ ਆਈ, ਜਮਾਂ ਖਤਮ ਹੋ ਗਿਆ ਧੁੱਪ ਨਾਲ ਤੇ ਮਿੱਟੀ ਦੀ ਵਿੱਚ ਗਰਮਾਇਸ਼ ਨਾਲ। ਤੇ ਉਦੋਂ ਬਾਅਦ ਮੰਨ ਮੀਂਹ ਪੈ ਗਿਆ ਸੀਗਾ, ਕਣੀਆਂ ਪੈ ਗਈਆਂ ਸੀ, ਫਿਰ ਆਪਾਂ ਸੁਹਾਗਾ ਨਹੀਂ ਸੀ ਦਿੱਤਾ, ਉਦਾਂ ਹੀ ਦੋ ਹੋਰ ਹਲਾਂ ਨਾਲ ਦੁਬਾਰੇ ਆਪਾਂ ਕਰਤਾ ਸੀਗਾ। ਤੇ ਡਲੀਏ ਤਾਂ ਹੈਗਾ ਹੈਗਾ ਉਹ ਕੰਪਿਊਟਰ ਕਰਾਹਾ ਬਿਲਕੁਲ ਸਾਫ਼ ਕਰ ਦੂਗਾ, ਪਰ ਆਪਾਂ ਨੂੰ ਬਿਨਾਂ ਫਜ਼ੂਲ ਖੇਤ ਦੇ ਵਿੱਚ ਪਾਣੀ ਨਹੀਂ ਲਾਉਣਾ ਚਾਹੀਦਾ। ਤੁਸੀਂ ਐਂ ਹਿਸਾਬ ਲਾ ਲਓ, ਇੱਕ ਮਹੀਨੇ ਤੋਂ ਉੱਪਰ ਇਹ ਖੇਤ ਦੇ ਵਿੱਚ ਆਪਣੇ ਧੁੱਪ ਪਈ ਆ ਡਾਇਰੈਕਟ, ਜਿੰਨੇ ਵੀ ਇਹਦੇ ਵਿੱਚ ਫੰਗਸ ਸੀਗੇ ਸਾਰੇ ਧੁੱਪ ਨੇ ਖਤਮ ਕਰ ਦੇਣੇ ਹੈਗੇ ਉਹ। ਨਾਲ ਆਪਾਂ ਨੂੰ ਜੋ ਇਹਦਾ ਨਾੜ ਦਾ ਆਪਾਂ ਅੱਗ ਨਹੀਂ ਲਾਈ, ਕੁਛ ਨਹੀਂ, ਇਹਨੇ ਆਪਣੇ ਖੇਤ ਦਾ ਜੈਵਿਕ ਮਾਦਾ ਬਹੁਤ ਵਧਾਉਣਾ ਹੁੰਦਾ ਫਸਲ ਦੀ ਰਹਿੰਦ ਖੂੰਹਦ ਨੇ। ਆਪਾਂ ਬਾਸਪਤੀ ਜ਼ਿਆਦਾ ਲਾਉਣੇ ਆ ਆਲੂ ਕਰਕੇ। ਆਪਾਂ ਬਾਸਪਤੀ ਦੇ ਕਦੇ ਵੀ ਆਪਣਾ ਘਰ ਦਾ ਬੀਜ ਝਾੜਿਆ ਹੁੰਦਾ ਗਾ। ਉਦੋਂ ਬਾਅਦ ਆਪਾਂ ਬਿਜਾਈ ਵਾਸਤੇ ਕੋਈ ਟਰੀਟਮੈਂਟ ਨਹੀਂ, ਕਾਰਬਨਡਾਇਜ਼ਮ ਵਗੈਰਾ ਹੋਰ ਚ ਕਾਸੇ ਦਾ ਨਹੀਂ। ਉਦੋਂ ਬਾਅਦ ਜਦੋਂ ਖੇਤ ਦੇ ਵਿੱਚ ਲਾਉਣਾ, ਉਦੋਂ ਵੀ ਕੋਈ ਟਰੀਟਮੈਂਟ ਨਹੀਂ, ਉਦੋਂ ਕੋਈ ਦਵਾਈ ਨਹੀਂ ਪਾਉਣੀ ਹੁੰਦੀ, ਠੀਕ ਆ। ਤੇ ਉਦੋਂ ਬਾਅਦ ਜਦੋਂ ਝੋਨਾ ਤਿਆਰ ਹੋ ਹੁੰਦਾ ਹੁੰਦਾ ਗਾ, ਉਦੋਂ ਵੀ ਆਪਣੀ ਮੰਨ ਲਓ ਵੀ ਸਪੈਸ਼ਲ ਇਹਦੇ ਤੇ ਕੋਈ ਟਰੀਟਮੈਂਟ ਨਹੀਂ ਹੁੰਦਾ। ਕਦੇ ਆਪਾਂ ਨੂੰ ਅੱਠ ਸਾਲ ਹੋ ਗਏ ਖੇਤ ਦੇ ਵਿੱਚ ਅੱਗ ਨਹੀਂ ਬਾੜੀ, ਕੋਈ ਵੀ ਫਸਲ ਆ ਉਹਦੀ ਰਹਿੰਦ ਖੂੰਹਦ ਆ ਜਿਹੜੀ ਉਹ ਆਪਾਂ ਖੇਤ ਦੇ ਵਿੱਚ ਹੀ ਖਤਮ ਕਰਨੀ ਹੁੰਦੀ ਹੈਗੀ, ਚਾਹੇ ਮੱਕੀ ਆ, ਚਾਹੇ ਕਣਕ ਦਾ ਮਨ ਬਚਿਆ ਖੁਚਿਆ ਨਾੜ ਹੈਗਾ ਤੇ ਝੋਨੇ ਦੀ ਪਰਾਲੀ, ਚਾਹੇ ਮੂੰਗੀ, ਚਾਹੇ ਆਲੂ ਦੀ ਬੱਲ, ਆਪਾਂ ਖੇਤ ਦੇ ਵਿੱਚੋਂ ਬਾਹਰ ਨਹੀਂ ਕੱਢਣੀ ਹੁੰਦੀ। ਇੱਥੋਂ ਤੱਕ ਕਿ ਆਪਾਂ ਆਲੇ ਦੁਆਲਾ ਜੋ ਨਦੀਨ ਜਾਂ ਖੇਤ ਚੋਂ ਨਦੀਨ ਜਿਹੜਾ ਹੁੰਦਾ, ਉਹ ਵੀ ਆਪਾਂ ਖੇਤ ਦੇ ਵਿੱਚ ਹੀ ਵੱਢ ਕੇ ਉਹਨੂੰ ਖਤਮ ਕਰ ਦਿੰਦੇ ਹੈਗੇ, ਜਿਹਦੇ ਰਿਜ਼ਲਟ ਆਪਾਂ ਨੂੰ ਉਹ ਆਪਣੀ ਤੰਦਰੁਸਤ ਮਿੱਟੀ ਤੋਂ ਮਿਲਦੇ ਨੇਗੇ, ਕਿਉਂਕਿ ਇਹ ਸਭ ਰਹਿੰਦ ਖੂੰਹਦ ਆ ਜਿਹੜੀ ਉਹ ਮਿੱਟੀ ਦੇ ਜੈਵਿਕ ਮਾਦੇ ਨੂੰ ਬਹੁਤ ਵਧਾਉਂਦੀ ਆ, ਜ਼ਮੀਨ ਦੇ ਨੂੰ, ਜੋ ਬਿਮਾਰੀਆਂ ਨਾਲ ਫਸਲ ਨੂੰ ਲੜਨ ਦੀ ਇੱਕ ਸਮਰੱਥਾ ਦਿੰਦੀ ਹੈਗੀ। ਬਿਮਾਰੀਆਂ ਆਪਣੇ ਮੰਨ ਲਓ ਵੀ ਉਹਦੇ ਵਿੱਚ ਅਟੈਕ ਨਹੀਂ ਕਰਦੀਆਂ, ਖਾਦਾਂ ਦੀ ਘੱਟ ਵਰਤੋਂ ਦੀ ਲੋੜ ਪੈਂਦੀ ਆ ਅਤੇ ਫਸਲ ਦੀ ਕੁਆਲਿਟੀ ਵੀ ਬਣਦੀ ਆ। ਇਸ ਕਰਕੇ ਮੇਰਾ ਵੀਰ ਆਹ ਦੇਖੋ ਵੀ ਤੁਹਾਨੂੰ ਆਪ ਜੋ ਵੀ ਬਰੀਕ ਬਰੀਕ ਸਭ ਖਤਮ ਹੋਇਆ ਦੀਂਹਦਾ। ਨੰਬਰ ਦੋ 'ਤੇ ਆਪਾਂ ਕੋਈ ਰੌਣੀ ਨਹੀਂ ਕਰੀ, ਬਿਲਕੁਲ ਇਹਨੂੰ ਵਾਹ ਕੇ ਸੁੱਕਾ ਸੱਟਿਆ ਹੋਇਆ ਸੀਗਾ। ਇੱਕ ਮਹੀਨੇ ਬਾਅਦ ਅੱਜ ਆਪਾਂ ਹੁਣ ਲੈ ਮੰਨ ਲਓ ਕੰਪਿਊਟਰ ਕਰਾਹਾ ਲਾ ਕੇ ਉਦੋਂ ਬਾਅਦ ਆਪਾਂ ਲਗਭਗ ਇਹ ਚੌਦਾਂ ਪੰਦਰਾਂ ਤਰੀਕ ਨੂੰ ਜੀਰੀ ਲਾਉਣੀ ਹੈਗੀ, ਠੀਕ ਆ। ਉਸ ਹਿਸਾਬ ਨਾਲ ਇਹ ਜੀਰੀ ਆਪਾਂ ਲਾਵਾਂਗੇ। ਕੋਈ ਜਲਦਬਾਜ਼ੀ ਨਹੀਂ ਹੈਗੀ ਆਪਣੀ ਜੀਰੀ ਲਾਉਣ 'ਚ, ਕਿਉਂਕਿ ਬਾਸਪਤੀ ਨੱਬੇ ਦਿਨਾਂ ਤੋਂ ਘੱਟ ਘੱਟ ਦੇ ਵਿੱਚ ਕਟਾਈ ਹੋ ਜਾਣੀ ਆ। ਅਤੇ ਆਪਾਂ ਨਾ ਆਲੂ ਦੇ ਟਾਈਮ 'ਤੇ ਨੂੰ ਬੜੇ ਟਾਈਮ 'ਤੇ ਨੂੰ ਵਾਹਣ ਵਿਹਲਾ ਕਰਕੇ ਆਪਾਂ ਮਨ ਕਟਾਈ ਕਰਕੇ ਖੇਤ ਦੇ ਵਿੱਚ ਝੋਨੇ ਦੀ ਰਹਿੰਦ ਖੂੰਹਦ ਨੂੰ ਖਤਮ ਕਰ ਲਾਂਗੇ। ਧੰਨਵਾਦ ਦੋਸਤੋ, ਨਾ ਡਰਿਆ ਕਰੋ ਇਹੋ ਜਿਹੇ ਮਨ ਫਸਲ ਦੀ ਰਹਿੰਦ ਖੂੰਹਦ ਨੂੰ ਖੇਤ ਦੇ ਵਿੱਚ ਖਤਮ ਕਰੀਏ ਆਪਾਂ ਅਤੇ ਮੁਫਤੋਂ ਮੁਫਤੀ ਆਪਾਂ ਆਪਣੀ ਜ਼ਮੀਨ ਲਈ ਖਾਦਾਂ, ਕੁਦਰਤੀ ਖਾਦਾਂ ਨੇ ਜਿਹੜੀਆਂ ਕੁਦਰਤੀ ਖਜ਼ਾਨੇ ਤੱਤਾਂ ਦੇ, ਉਹ ਪ੍ਰਾਪਤ ਕਰੀਏ। ਧੰਨਵਾਦ ਜੀ।